ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਸ਼੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੀ ਜਨਮ ਦਿਵਸ ਦੇ ਸਬੰਧ ਵਿੱਚ ਮੁੱਖ ਮੰਤਰੀ ਦੀ ਸ਼੍ਰੀ ਕੁਰਾਲਗੜ ਸਾਹਿਬ ਫੇਰੀ ਤੇ ਟਿੱਪਣੀ ਕਰਦੇ ਗੜ ਸ਼ੰਕਰ ਤੋਂ ਆਗੂ ਨਿਮਸ਼ਾ ਮਹਿਤਾ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸ਼੍ਰੀ ਖੁਰਾਲਗੜ ਸਾਹਿਬ ਤਾਂ ਆਏ ਪਰ ਇਤਿਹਾਸਿਕ ਸਥਾਨ ਨੂੰ ਕੋਈ ਦੇਣ ਨਹੀਂ ਦੇ ਕੇ ਗਏ ਅਤੇ ਪੁਰਾਣੀਆਂ ਸਰਕਾਰਾਂ ਵੱਲੋਂ ਉਸਾਰੇ ਗੁਰੂ ਰਵਿਦਾਸ ਮੈਮੋਰੀਅਲ ਜੋ ਕਿ ਅਜੇ ਤੱਕ ਪੂਰਨ ਤੌਰ ਤੇ ਮੁਕੰਮਲ ਵੀ ਨਹੀਂ ਲੋਕਾਂ ਦੇ سپرد ਕਰਕੇ ਚਲੇ ਗਏ। ਉਨ੍ਹਾਂ ਕਿਹਾ ਕਿ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦਾ ਅਜੂਬਾ 2016 ਵਿੱਚ ਸ਼ੁਰੂ ਕੀਤੇ ਜਾਣ ਦੇ ਬਾਵਜੂਦ ਅਜੇ ਤੱਕ ਵੀ ਮੁਕੰਮਲ ਨਹੀਂ ਹੋਇਆ। ਬੇਸ਼ੱਕ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਵੇਲੇ ਇਸ ਨੂੰ ਪਹਿਲ ਦੇ ਆਧਾਰ ਤੇ ਪੈ ਲੇ ਸਾਲ ਵਿੱਚ ਪੂਰਾ ਕਰਨ ਦਾ ਵਾਅਦਾ ਕੀਤਾ ਸੀ ਉਹਨਾਂ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਜੀ ਦਾ 650ਵਾਂ ਪ੍ਰਕਾਸ਼ ਪੂਰਵ ਮਨਾਉਣ ਦੀ ਗੱਲ ਦਾ ਪ੍ਰਚਾਰ ਉਹ ਪਿਛਲੇ ਡੇਢ ਸਾਲਾਂ ਤੋਂ ਲੋਕਾਂ ਵਿੱਚ ਕਰ ਰਹੇ ਹਨ ਜਿਸ ਦੇ ਬਾਰੇ ਉਹ ਬਕਾਇਦਾ ਪੱਤਰਕਾਰ ਸੰਮੇਲਨ ਅਤੇ ਸੋਸ਼ਲ ਮੀਡੀਆ ਤੇ 650ਵਾਂ ਪ੍ਰਕਾਸ਼ ਪੂਰਵ ਮਨਾਉਣ ਦੀ ਮੰਗ ਰੱਖ ਚੁੱਕੇ ਹਨ ਅਤੇ ਮੁੱਖ ਮੰਤਰੀ ਪੰਜਾਬ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 650ਵਾਂ ਪ੍ਰਕਾਸ਼ ਪੂਰਵ ਮਨਾਉਣ ਦੀ ਗੱਲ ਤਾਂ ਕਹੀ ਪਰ ਉਸ ਦੀ ਸ਼ੁਰੂਆਤ ਲਈ ਨਾ ਪੈਸੇ ਜਾਰੀ ਕੀਤਾ ਅਤੇ ਨਾ ਹੀ ਕੋਈ ਪਲਾਨ ਅੱਗੇ ਬੋਲਦੇ ਹੋਏ ਨਿੰਮਸ਼ਾ ਮਹਿਤਾ ਨੇ ਕਿਹਾ ਕਿ ਮੁੱਖ ਮੰਤਰੀ ਸੂਬੇ ਦਾ ਮੁਖੀਆ ਹੁੰਦਾ ਹੈ ਅਤੇ ਸੂਬੇ ਦੇ ਖਜ਼ਾਨੇ ਦਾ ਮਾਲਕ ਵੀ ਫਿਰ ਇੰਨੇ ਵੱਡੇ ਦਿਨ ਤੇ ਇਤਿਹਾਸਿਕ ਸਥਾਨ ਤੇ ਪਹੁੰਚ ਕੇ ਵੀ ਉਹਨਾਂ ਨੇ ਇਲਾਕੇ ਨੂੰ ਕੋਈ ਫੰਡ ਜਾਰੀ ਨਹੀਂ ਕੀਤਾ ਅਤੇ ਨਾ ਹੀ ਖੁਰਾਲਗੜ ਸਾਹਿਬ ਦੇ ਆਮ ਨੂੰ ਵਿਕਸਿਤ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਉਲਟਾ ਪੰਜਾਬ ਸਰਕਾਰ ਨੇ 2 ਸਾਲ ਪੂਰੇ ਹੋ ਜਾਣ ਤੇ ਅ fırsਰਾਂ ਨੂੰ ਸਿਰਫ ਸ਼੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦਾ 350ਵਾਂ ਪ੍ਰਕਾਸ਼ ਤੁਰਬਦੀ ਤੌਤ ਬੰਦੀ ਦੇ ਹੁਕਮ ਦਿੱਤੇ ਹਨ ਜਿਸ ਤੋਂ ਇਹ ਤਾਂ ਸਪਸ਼ਟ ਹੈ ਕਿ 2 ਸਾਲਾਂ ਤੱਕ ਰਵਿਦਾਸੀਆਂ ਸਮਾਜ ਦਾ ਇਸ ਸਰਕਾਰ ਨੂੰ ਕੋਈ ਖਿਆਲ ਨਹੀਂ ਆਇਆ ਉਹਨਾਂ ਨੇ ਕਿਹਾ ਕਿ ਹਰ ਸਾਲ ਸ਼੍ਰੀ ਕੁਰਾਲ ਗੜ ਸਾਹਿਬ ਜਾਂਦੇ ਭਿਆਨਕ ਹਾਦਸੇ ਹੋ ਜਾਂਦੇ ਹਨ ਜਿਨ੍ਹਾਂ ਵਿੱਚ ਲੋਕਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਹਨ ਅਤੇ ਸੜਕਾਂ ਦੀ ਹਲ ਖਸਤਾ ਅਤੇ ਤੰਗ ਹੋਣ ਕਾਰਨ ਹਰ ਸਾਲ ਵੱਡੇ ਸੜਕ ਹਾਦਸੇ ਹੁੰਦੇ ਹਨ ਪਰ ਅਫਸੋਸ ਦੀ ਗੱਲ ਇਹ ਹੈ ਕਿ ਗੜ ਸ਼ੰਕਰ ਹਲਕਾ ਵਿਧਾਇਕ ਜੈ ਕ੍ਰਿਸ਼ਨ ਰੋੜੀ ਨੇ ਮੁੱਖ ਮੰਤਰੀ ਕੋਲੋਂ ਨਾ ਸਾੜਕਾਂ ਚੌੜੀਆਂ ਕਰਨ ਦੀ ਮੰਗ ਕੀਤੀ ਅਤੇ ਨਾ ਹੀ ਇਲਾਕਾ ਵਾਸਤੇ ਕੋਈ ਵੱਡਾ ਐਲਾਨ ਕਰਵਾ ਸਕਦੇ ਨਿਮਸ਼ਾ ਮਹਿਤਾ ਨੇ ਕਿਹਾ ਕਿ ਬੇਸ਼ੱਕ ਮੁੱਖ ਮੰਤਰੀ ਗੁਰੂ ਰਵਿਦਾਸ ਮੈਮੋਰੀਅਲ ਦਾ ਉਦਘਾਟਨ ਕਰਕੇ ਗਏ ਹਨ ਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਇਸ ਅਜੂਬੇ ਨੂੰ ਜਾਣ ਵਾਲੀ ਸੜਕ ਸਿਰਫ 12 ਫੁੱਟ ਹੀ ਹੈ ਜੇਕਰ ਸਰਕਾਰ ਚਾਹੁੰਦੀ ਹੈ ਕਿ ਸ਼੍ਰੀ ਗੁਰੂ ਰਵਿਦਾਸ ਜੀ ਦੇ ਪੈਰੋਕਾਰ ਇੱਥੇ ਜਾਣ ਤਾਂ ਸਰਕਾਰ ਨੂੰ ਸੜਕਾਂ ਚੌੜੀਆਂ ਅਤੇ ਸੁਰੱਖਿਅਤ ਬਣਾ ਕੇ ਦੇਣੀਆਂ ਚਾਹੀਦੀਆਂ ਹਨ ਗੜਸ਼ੇ ਤਾਰ ਤੋ ਪੰਜਾਬ ਟੀਵੀ ਪ੍ਰਾਈਮ ਲਈ ਬਿੱਟੂ ਚੋਹਾਨ ਦੀ ਰਿਪੋਰਟ ਇਹ ਸਾਰਾ ਪ੍ਰੋਜੈਕਟ ਜਿਹੜਾ ਹੈਗਾ ਮਾਨਯੋਗ ਬੀਪੀ ਅੰਬਕਾ ਸੋ ਨਿਊਜ਼ ਉਸ ਵੇਲੇ ਦੇ ਐਮਪੀ ਉਹਨਾਂ ਨੇ ਇਹ 2000 4-5 ਦੇ ਵਿੱਚ ਜਦੋਂ ਮੈਂ ਐਮਐਲਏ ਸੀ ਉਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ 2.5 ਕਰੋੜ ਰੁਪਏ ਦੇ ਨਾਲ ਜਿਹਦੇ ਨਾਲ ਉੱਥੇ ਇੱਕ ਕਮਿਊਨਿਟੀ ਸੈਂਟਰ ਇਨਫੋਰਮੇਸ਼ਨ ਸੈਂਟਰ ਤੇ ਹੋਰ ਕਈ ਕੁਝ ਜਿਹੜਾ ਹੈਗਾ ਉਹ ਬਣ ਕੇ ਤਿਆਰ ਤੁਸੀਂ ਪਿਆ ਦੇਖਿਆ ਹੋਣਾ ਤੇ ਬਾਦਲ ਸਾਹਿਬ ਨੇ ਇਹ ਦੀ ਮਿਨਾਰੇ ਬੇਗੰਪੁਰਾ ਦੇ ਨਾਮ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈਗਾ ਇਹਦੀ ਸ਼ੁਰੂਆਤ ਕੀਤੀ ਇਹਦੀ ਹੀ ਹੈਗੀ ਹੈ ਕਾਂਗਰਸ ਦੀ ਸਰਕਾਰ ਆਈ ਹੈ ਉਹਨਾਂ ਨੇ ਇਹਨਾਂ ਦੀਆਂ ਪੁਰਾਣੀਆਂ ਪੇਮੈਂਟਾਂ ਵੀ ਤੇ 2021 ਚ ਕਰੀਬ ਕਰੀਬ 72 ਲੱਖ ਕਰੋੜ ਰੁਪਏ ਦੀ ਜਿਹੜੀ ਹੈ ਪੇਮੈਂਟ ਇਹ ਟੈਂਡਰ ਦੇ ਕੇ ਉਹ ਨਵੀਂ ਸ਼ੁਰੂਆਤ ਕੀਤੀ ਹੈ ਜਿਹੜੀ ਹੈ ਜਿਹਦੇ ਨਾਲ ਕਿ ਅੱਜ ਤੱਕ ਇਹ ਕੰਮ ਚੱਲ ਰਿਹਾ ਹੈਗਾ ਇਹ ਜਿਹੜਾ ਪਿਛਲੇ ਦਿਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਮਨਾਰੇ ਬੇਗਮਪੁਰਾ ਦਾ ਉਦਘਾਟਨ ਕਰਕੇ ਗਏ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਲਕਾਈ ਨੂੰ ਇੱਕ ਸਮਰਪਿਤ ਕੀਤਾ ਸ੍ਰੀ ਗੁਰੂ ਰਵੀਦਾਸ ਦਾ ਦੇ ਯਾਦਗਾਰ ਦੇ ਵਿੱਚ ਜਿਹੜਾ ਮਨਾਰੇ ਬੇਗਮਪੁਰਾ ਬਣ ਰਿਹਾ ਤੇ ਬਹੁਤ ਵਧੀਆ ਗੱਲ ਹੈ ਪਰ ਉੱਥੇ ਮੈਂ ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਜਿਹੜਾ ਰੋਡ ਹੈ ਆਪਾਂ ਦੇਖਦੇ ਆ ਇਹ ਖਰੜਗੜ੍ਹ ਸਾਹਿਬ ਨੂੰ ਜਾ ਰਿਹਾ ਇਹ ਮਨਾਰੇ ਬੇਗਮਪੁਰਾ ਨੂੰ ਜਾ ਰਿਹਾ ਦੇ ਨਾਲ ਹੀ ਜਿਹੜਾ ਸ਼ਿਗੁਰੂ ਰਵੀ ਦਾਸ ਦਾ ਤਪਸਥਲ ਹੈ ਖਰਾਲਗੜ੍ਹ ਸਾਹਿਬ ਉੱਥੇ ਨੂੰ ਵੀ ਜਾ ਰਿਹਾ ਜਿੱਥੋਂ ਉੱਪਰੋਂ ਘੁੰਮ ਕੇ ਜਾਈਏ ਦਾ ਚਾਣ ਗੰਗਾ ਨੂੰ ਵੀ ਇਹੀ ਰੋਡ ਜਾ ਰਿਹਾ ਤਾਂ ਅਦਕਾਟਨ ਕਰ ਗਏ ਪਰ ਰੋਡ ਇਹ ਪਿਛਲੀ ਬਰਸਾਤ ਦਾ ਹੜ ਗਿਆ ਸੀ ਤੇ ਅੱਜ ਵੀ ਉਹੀ ਹਾਲਤ ਹੈਗੀ ਹੈ ਤੇ ਇਹ ਜਿਹੜੇ ਕੰਮ ਹੈਗੇ ਆ ਜਦੋਂ ਅਸੀਂ ਮਨਾਰੇ ਬੀਗਮਪੁਰਾ ਜਾਂਦੇ ਆ ਭਗਵਾਨ ਸਾਹਿਬ ਨੂੰ ਬੇਨਤੀ ਹੈ ਕਿ ਅਕਾਲੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀ ਕਾਂਗਰਸ ਦੇ ਟਾਈਮ ਵੀ ਨਹੀਂ ਬਣ ਪਾਇਆ ਆਕਾਲੀਆਂ ਤੋਂ ਵੀ ਨਹੀਂ ਬਣ ਪਾਇਆ 2 ਸਾਲ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਏ ਅਧੂਰੇ ਦਾ ਉਦ்கਾਟਨ ਕਰਕੇ ਚਲੇ ਗਏ ਤੇ ਇਸ ਕਰਕੇ ਬੇਨਤੀ ਹੈ ਕਿ ਲੋਕ ਅਜ ਉੱਥੇ ਜਦੋਂ ਗਏ ਆਪਾਂ ਤਾਂ ਉੱਥੇ ਜਿਹੜੀ ਸੰਗਤ ਹੈ ਉਹ ਦੂਰੋਂ ਦੂਰੋਂ ਇਹਨੂੰ ਦੇਖਣ ਆ ਰਹੀ ਹੈ ਤੇ ਜਦੋਂ ਦੇਖਦੇ ਐ ਤਾਂ ਅਧੂਰਾ ਦੇਖ ਕੇ ਉਹਨਾਂ ਨੂੰ ਵੀ ਨਿਰਾਸ਼ਾ ਹੁੰਦੀ ਹੈ ਜਿਹੜੀ ਇਹ ਨਿਰਾਸ਼ਾ ਹੈਗੀ ਹੈ ਤੁਸੀਂ ਜਦੋਂ ਉਦ்கਾਟਨ ਕਰਨਾ ਸੀ ਵਧੀਆ ਉਦ்கਾਟਨ ਕਰ ਦਿੱਤਾ ਪਰ ਇਹਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ ਤਾਂ ਕਿ ਜਿਹੜੀ ਸੰਗਤ ਹੈ ਉਹ ਨਿਰਾਸ਼ ਨਾ ਹੋਵੇ ਤੇ ਜਿਹੜੀਆਂ ਸੜਕਾਂ ਟੁੱਟੀਆਂ ਐ ਪੁੜੀਆਂ ਟੁੱਟੀਆਂ ਛੇ-ਛੇ ਮਹੀਨੇ ਤੋਂ ਇਹਨਾਂ ਨੂੰ ਕੰਪਲੀਟ ਕਰਤਾ ਜਾਵੇ ਤਾਂ ਕਿ ਸੰਗਤ ਜਿਹੜੀ ਥਿਆਰੀ ਹੈ ਉਹ ਉੱਥੇ ਆਰਾਮ ਨਾਲ ਪਹੁੰਚ ਸਕੇ ਉਹਨਾਂ ਦੀਆਂ ਗੱਡੀਆਂ ਜਾ ਸਕਣ ਬਾਈਕ ਜਾ ਸਕਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਹੋਵੇ ਇਹ ਜਿਹੜਾ ਸ੍ਰੀ ਗੁਰੂ ਰਵਿਦਾਸ ਦਾ ਤਪਸਥਾਨ ਹੈਗਾ ਇਹਨੂੰ ਜਿਹੜਾ ਪੂਰੀ ਤਰ੍ਹਾਂ ਡਿਵੈਲਪ ਕਰ ਲਈ ਸਰਕਾਰ ਨੂੰ ਆਪ ਅੱਗੇ ਹੋ ਕੇ ਯੋਗਦਾਨ ਪਾਉਣਾ ਚਾਹੀਦਾ ਅਸੀਂ ਜੀ ਤਲਵਾੜੇ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਏ ਆ ਜੀ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਹੈਗਾ ਜਨਮ ਸਥਾਨ ਜੋ ਵੀ ਹੈ ਇੱਥੇ ਖੁਰਾਲਗੜ੍ਹ ਸਾਹਿਬ ਉੱਥੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀਗੇ ਤੇ ਸਾਨੂੰ ਪਤਾ ਲੱਗਿਆ ਜੀ ਇੱਥੇ ਇੱਕ ਮਤਲਬ ਤੇ ਬਣਦਾ ਪਿਆ ਹੈਗਾ ਮਿਨਾਰੇ ਬੇਗਮਪੁਰਾ ਤੇ ਅਸੀਂ ਇਹਨਾਂ ਦੇ ਵੀ ਦਰਸ਼ਨ ਕਰਨ ਆਏ ਆ ਥੋੜਾ ਸੈਰ ਸਪਾਟੇ ਵਾਸਤੇ ਇੱਧਰ ਨੂੰ ਅਸੀਂ ਨਿਕਲੇ ਆਏ ਤਾਂ ਕਿ ਇਹ ਸਾਨੂੰ ਵੀ ਪਤਾ ਲੱਗਾ ਕਿ ਸੈਰ ਸਪਾਟੇ ਵਾਸਤੇ ਜਗ੍ਹਾ ਬਣ ਰਹੀ ਹੈ ਤੇ ਇਹ ਜਗ੍ਹਾ ਜੀ ਅਕਾਲੀ ਦਲ ਅਕਾਲੀਆਂ ਨੇ ਇਹਨਾਂ ਦੀ ਸ਼ੁਰੂਆਤ ਕੀਤੀ ਸੀਗੀ ਬਣਵਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਦਾ ਕੁਝ ਕੰਮ ਕਾਂਗਰਸ ਸਰਕਾਰ ਨੇ ਵੀ ਕਰਾਇਆ ਜੀ ਤੇ ਅਸੀਂ ਮੌਜੂਦਾ ਸਰਕਾਰ ਸ੍ਰੀ ਭਗਵੰਤਬਾਨ ਸਾਹਿਬ ਜੀ ਅੱਗੇ ਬੇਨਤੀ ਕਰਦੇ ਆਂ ਕਿ ਇਸ ਪ੍ਰੋਜੈਕਟ ਨੂੰ ਅਧੂਰਾ ਨਾ ਛੱਡਿਆ ਜਾਏ ਤੇ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਏ ਤਾਂ ਕਿ ਸੰਗਤਾਂ ਜੋ ਆਂਦੀਆਂ ਨੇ ਉਹ ਨਰਾਸ਼ ਹੋ ਕੇ ਨਾ ਜਾਣ ਜਿਹੜਾ ਬੇਗਮਪੁਰ ਮিনার ਦਾ ਜਿਹੜਾ ਅਧੂਰੇ ਪ੍ਰੋਜੈਕਟ ਦਾ ਜਿਹੜਾ ਉਦਘਾਟਨ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਆਣਾ ਸੀਗਾ ਸਾਡੇ ਇਲਾਕੇ ਬੀਤ ਦੇ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਕਿ 2 ਸਾਲ ਦੇ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਸਾਡੇ ਇਲਾਕੇ ਦੇ ਵਿੱਚ ਆ ਰਹੇ ਆ ਸਾਡੇ ਬੀਤ ਇਲਾਕੇ ਦੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਕਈ ਵਾਰ ਇਲਾਕੇ ਦੇ ਵਿਧਾਇਕ ਡਿਪਟੀ ਸਪੀਕਰ ਰਾਹੀਂ ਵੀ ਸਰਕਾਰ ਤੱਕ ਪਹੁੰਚਾਈਆਂ ਤੇ ਮੁੱਖ ਮੰਤਰੀ ਨੂੰ ਅਸੀਂ ਆਪਣੀ ਬੀਤ ਭਲਾਈ ਕਮੇਟੀ ਵੱਲੋਂ ਜਿਹੜਾ ਮੰਗ ਪੱਤਰ ਉਹ ਵੀ ਭੇਜ ਚੁੱਕੇ ਆ ਪਰ ਲੋਕਾਂ ਨੂੰ ਆਸਾਂ ਇੰਨੀਆਂ ਸੀਗੀਆਂ ਵੀ ਮੁੱਖ ਮੰਤਰੀ ਸਾਹਿਬ ਪਹਿਲੀ ਵਾਰ ਆ ਰਹੇ ਆ ਬਹੁਤ ਕੁਝ ਕਰਕੇ ਜਾਣਗੇ ਪਰ ਨਾ ਉਥੇ ਲੋਕਾਂ ਨੂੰ ਨੇੜੇ ਫਟਕਣ ਦਿੱਤਾ ਗਿਆ ਕਿਸੇ ਵੀ ਸੰਸਥਾ ਨੂੰ ਜਿਹੜੀ ਇੱਥੇ ਦੀਆਂ ਸਵੇ ਸੇ ਵੀ ਜਥੇਬੰਦੀਆਂ ਪੰਚਾਇਤਾਂ ਬੀਤ ਭਲਾਈ ਕਮੇਟੀ ਹੈ ਕਿਸੇ ਨੂੰ ਵੀ ਉਹਦੇ ਨੇੜੇ ਨਹੀਂ ਜਾਣ ਦਿੱਤਾ ਗਿਆ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ ਜਿਨ੍ਹਾਂ ਦੀ ਅਸੀਂ ਯਾਸ ਕਰਦੇ ਸੀਗੇ ਪਾਵੇਂ ਜਿਹੜਾ ਬੇਗਮਪੁਰ ਮਨਾਰ ਨੂੰ ਚਰਨਗੰਗਨ ਰਸਤਾ ਜਾਂਦਾ ਹੈ ਉਹਦੀ ਅਸੀਂ ਬਾਰ-ਬਾਰ ਮੰਗ ਕਰਦੇ ਆ ਕਿ ਇੱਥੇ ਬਹੁ ਮੰਤਵੀ ਚੈੱਕ ਡੈਮ ਅਸਾਰਿਆ ਜਾਵੇ ਤੇ ਉਹ ਚੈੱਕ ਡੈਮ ਦੇ ਉੱਤੇ ਉੱਤੇ ਜਿਹੜੀ ਸੜਕ ਜਾਵੇ ਤੇ ਉਹ ਕਈ ਪਰਪਸ ਦੇ ਲਈ ਉਹ ਚੈੱਕ ਡੈਮ ਵਰਤਿਆ ਜਾ ਸਕਦਾ ਉਹ ਮੰਗ ਬਲ ਕੋਈ ਧਿਆਨ ਨਹੀਂ ਦਿੱਤਾ ਤੇ ਸਾਡਾ ਹਸਪਤਾਲ 24 ਘੰਟੇ ਸਿਹਤ ਸਹੂਲਤਾਂ ਦੇਣ ਲਈ ਅਸੀਂ ਬਾਰ-ਬਾਰ ਮੰਗ ਕਰਦੇ ਰਹੇ ਹਾਂ ਉਹ ਚਿੱਟਾ ਹਾਥੀ ਸਾਫਤ ਹੋ ਰਿਹਾ ਸਕੂਲਾਂ ਚ ਅਧਿਆਪਕਾਂ ਦੀ ਬਹੁਤ ਵੱਡੀ ਘਾਟ ਹੈ ਇਹ ਜਿਹੜਾ ਇਤਿਹਾਸਕ ਸਥਾਨ ਹੈ ਖਰਾਲਗੜ੍ਹ ਸਾਹਿਬ ਇੱਥੇ ਨੂੰ ਬਸਾਂ ਦੇ ਰੂਟ ਇਥੋਂ ਵੱਖ-ਵੱਖ ਵੱਡੇ ਸ਼ਹਿਰਾਂ ਨੂੰ ਚੰਡੀਗੜ੍ਹ ਲੁਧਿਆਣਾ ਅੰਮ੍ਰਿਤਸਰ ਨੂੰ ਔਰ ਜਿਹੜੇ ਬਸਾਂ ਦੇ ਰੂਟ ਚੱਲਣੇ ਚਾਹੀਦੇ ਆ ਉਹ ਸੜਕਾਂ ਵੀ ਨਹੀਂ ਹੈ ਤਾਂ ਨਾ ਹੀ ਕੋਈ ਰੂਟਾਂ ਦਾ ਐਲਾਨ ਕਰਕੇ ਗਿਆ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਲੋਕਾਂ ਨੂੰ ਚੁਬਦੀਆਂ ਸਮੱਸਿਆਵਾਂ ਉਹ ਕਿਸੇ ਦਾ ਕੋਈ ਹੱਲ ਨਹੀਂ ਕੀਤਾ ਜਿਹੜੇ ਬਾਰ-ਬਾਰ ਲੋਕ ਸੰਘਰਸ਼ਾਂ ਦੇ ਮੈਦਾਨ 'ਚ ਵੀ ਰਹੇ ਆ ਇਹ ਸਰਕਾਰ ਨੇ ਵਾਅਦੇ ਵੀ ਕੀਤੇ ਆ ਇੱਥੇ ਜਿਹੜਾ ਜੇ ਭਾਵੇਂ ਨਸ਼ਿਆਂ ਦੀ ਗੱਲ ਹੈ ਮਾਈਨਿੰਗ ਦੀ ਗੱਲ ਹੈ ਤੇ ਨਾਲ ਜਿਹੜਾ ਅਸੀਂ ਪਿਛਲੇ ਲੰਬੇ ਸਮੇਂ 87 ਦਿਨ ਇਥੇ ਲੋਕ ਬਚਾਓ ਪਿੰਡ ਬਚਾਓ ਸੰਘਰਸ਼ ਕਮੇਟੀ ਨੇ ਜਿਹੜਾ ਐਕਸ਼ਨ ਕਰਕੇ ਲਗਾਤਾਰ ਬਾਤਾਵਰ ਨੂੰ ਜਿਹੜਾ ਬਚਾਉਣ ਦੇ ਲਈ ਪ੍ਰਦੂਸ਼ਣ ਮੁਕਤ ਕਰਨ ਦੇ ਲਈ ਫੈਕਟਰੀਆਂ ਦੇ ਪ੍ਰਦੂਸ਼ਣ ਦੇ ਖਿਲਾਫ ਮੋਰਚਾ ਲੜਿਆ ਇਸ ਸਰਕਾਰ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਉਸ ਧਰਨੇ ਦਾ ਕਤਲ ਕਰਕੇ ਉਹ ਧਰਨਾ ਵੀ ਖਤਮ ਕਰਾਇਆ ਤੇ ਪਰ ਪਰ ਜਿਹੜਾ ਉਹ ਸਾਡੇ ਨਾਲ ਕੀਤੇ ਵਾਦੇ ਸੀ ਸਰਕਾਰ ਨੇ ਸਰਕਾਰ ਦਾ ਦੋ ਕੈਬਨਟ ਮੰਤਰੀ ਵਿੱਚ ਬੈਠ ਕੇ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਵਫਾ ਨਹੀਂ ਹੋਏ ਅਸੀਂ ਮੰਗ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਾਂ ਹੋਰ ਵੀ ਜਿੰਨੇ ਵੀ ਕੈਬਨਟ ਮੰਤਰੀ ਇੱਥੇ ਹਰ ਸਾਲ ਕੋਈ ਨਾ ਕੋਈ ਮੰਤਰੀ ਆਂਦਾ ਇਸ ਪ੍ਰੋਗਰਾਮ ਤੇ ਪਰ ਕਦੇ ਵੀ ਇਲਾਕੇ ਦੀਆਂ ਸਮੱਸਿਆਵਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਇਹ ਲੋਕਾਂ ਦਾ ਹੁਣ ਜਿਹੜਾ ਸਬਰ ਦਾ ਬੰਨ ਹੈ ਉਹ ਜਿਹੜਾ ਟੁੱਟ ਚੁੱਕਾ ਲੋਕ ਸੰਘਰਸ਼ਾਂ ਦੇ ਵਿੱਚ ਪੈਣ ਨੂੰ ਤਿਆਰ ਹੈ ਜੇ ਸਰਕਾਰਾਂ ਨੇ ਇਸੇ ਤਰ੍ਹਾਂ ਸਾਡੇ ਨਾਲ ਮਤਲਬ ਸਾਨੂੰ ਲੌਲੀਪੌਪ ਜਿਹਾ ਦਿਖਾਉਂਦੇ ਰਹੇ ਤਾਂ ਉਹ ਸੰਘਰਸ਼ਾਂ ਦਾ ਪ੍ਰਮੱਲਣਗੇ ਧੰਨਵਾਦ